ਸ਼ਬਦ ਸੰਗ ਨਾ ਜਦ ਸੰਗਾਤੀ, ਕਹਾਂ ਪਇਓ ਦਰ ਬਾਂਦੇ ਹਾਥੀ, ਕਹਾਂ ਪਇਓ ਦਰ ਬਾਂਦੇ ਹਾਥੀ। ਆਵਣ ਨਾਗੇ ਜਾਣਾ, ਨਾਂਗੇ ਆਵਣ ਨਾਂਗੇ ਜਾਣਾ, ਆਵਣ ਨਾਂਗੇ ਜਾਣਾ। ਕੋਇ ਨਾ ਰਹੈ ਰਾਜਾ ਰਾਣਾ, ਕੋਇ ਨ ਰਹੈ ਰਾਜਾ ਰਾਣਾ, ਕੋਇ ਨ ਰਹੈ ਰਾਜਾ ਰਾਣਾ। ਆਵਣ ਨਾਂਗੇ ਜਾਣਾ, ਨਾਂਗੇ ਆਵਣ ਨਾਂਗੇ ਜਾਣਾ, ਆਵਣ ਨਾਂਗੇ ਜਾਣਾ। ਲੰਕਾ ਗੜ ਸੋਨੇ ਕਾ ਭਇਆ, ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ, ਮੂਰਖ ਰਾਵਣ ਕਿਆ ਲੈ ਗਿਆ। ਮੂਰਖ ਰਾਵਣ ਕਿਆ ਲੈ ਗਿਆ। ਕਹਿ ਕਬੀਰ ਕਿਛ ਗੁਣ ਵਿਚਾਰ, ਕਹਿ ਕਬੀਰ ਕਿਛ ਗੁਣ ਵਿਚਾਰ। ਚੱਲੇ ਜੁਆਰੀ ਦੋਏ ਹੱਥ ਚਾਰ, ਚੱਲੇ ਜੁਆਰੀ ਦੋਏ ਹੱਥ ਚਾਰ।
ਚੱਲੇ ਜੁਆਰੀ ਦੋਏ ਹੱਥ ਚਾਰ, ਆਵਣ ਨਾਂਗੇ ਜਾਣਾ, ਨਾਂਗੇ ਆਵਣ ਨਾਂਗੇ ਜਾਣਾ, ਆਵਣ ਨਾਂਗੇ ਜਾਣਾ, ਆਵਣ ਨਾਂਗੇ ਜਾਣਾ। ਕੋਇ ਨ ਰਹੈ ਰਾਜਾ ਰਾਣਾ, ਕੋਇ ਨ ਰਹੈ ਰਾਜਾ ਰਾਣਾ। ਆਵਣ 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 ਨਾਂਗੇ ਜਾਣਾ। ਸਾਧ ਸੰਗਤ, ਆਉਣਾ ਜਾਣਾ ਤਾਂ ਇਦਾਂ ਹੀ ਆ ਨਾ, ਕਿਸੇ ਨੇ ਨਵਾਇਆ ਕਿਸੇ ਨੇ ਧੁਲਾਇਆ, ਪਰ ਦੁਨੀਆ ਤੇ ਆ ਕੇ ਤੇ ਇੰਨਾ ਜ਼ਿਆਦਾ ਬੰਦਾ ਵਿਗੜ ਗਿਆ, ਕਹਿੰਦਾ ਮੈਂ ਸਾਰੀ ਦੁਨੀਆ ਤੇ ਹੀ ਰਾਜ ਕਰ ਲਾਂ। ਇੱਕ ਦਿਨ ਬਾਦਸ਼ਾਹ ਸਿਕੰਦਰ, ਸ਼ਬਦ ਕੱਢ, ਇਹ ਸ਼ਬਦ ਪੜ੍ਹਨਾ ਆਪਣੇ ਆਪ ਕੱਢਦੇ। ਬਾਦਸ਼ਾਹ ਸਿਕੰਦਰ ਉਹ ਸਿੰਧ ਟੱਪਿਆ, ਸਿੰਧ ਦਰਿਆ ਜਦੋਂ ਨਾ ਅੱਗੇ ਆਇਆ, ਇੱਕ ਫਕੀਰ ਪਿਆ ਸੀ। ਉਹ ਕਹਿੰਦਾ ਫਕੀਰਾ ਕੁਛ ਕਰ ਲਾ। ਕਹਿੰਦਾ ਸਭ ਤੋਂ ਜ਼ਰੂਰੀ ਕੰਮ ਕਰ ਦਾਂਗਾ। ਫਕੀਰਾ ਫਕੀਰੀ ਦੂਰ ਜੈਸੀ ਉੱਚੀ ਖੰਜੂਰ, ਚੜ੍ਹ ਗਿਆ ਚੱਖਿਆ ਅੰਮ੍ਰਿਤ ਰਸ, ਗਿਰ ਪੜਿਆ ਤਾਂ ਚਕਨਾ ਚੂਰ। ਕਹਿੰਦਾ ਵੀ ਬਾਹਲਾ ਜ਼ਰੂਰੀ ਕਰਦਾ ਕੰਮ ਸਿਕੰਦਰਾ, ਚਲਿਆ ਜਾ, ਤੇਰੇ ਵਰਗੇ ਵਿਹਲੇ ਬੜੇ ਫਿਰਦੇ ਨੇ। ਹੁਣ ਇਹ ਤਾਂ ਸਾਰਿਆਂ ਤੋਂ ਕੰਮ ਦਾ ਬੰਦਾ ਕਹਿੰਦਾ ਆਪਣੇ ਆਪ ਨੂੰ ਬਾਦਸ਼ਾਹ ਸਿਕੰਦਰ ਮੈਂ, ਹੰਕਾਰ। ਉਹ ਕਹਿੰਦਾ ਗੱਲ ਸੁਣ, ਮੈਂ ਬੜੀ ਦੂਰੋਂ ਚੱਲ ਕੇ ਆਇਆਂਗਾ, ਯੂਨਾਨ ਤੋਂ ਬੜੀ ਦੂਰੋਂ ਚੱਲ ਕੇ ਆਇਆ, ਭਾਰਤ ਪਹੁੰਚ ਗਿਆ। ਤੇ ਫਿਰ ਕਹਿੰਦਾ ਮੈਂ ਭਾਰਤ ਸਰ ਕਰੂੰਗਾ। ਫਕੀਰ ਕਹਿੰਦਾ ਫੇਰ? ਕਹਿੰਦਾ ਮੈਂ ਅੱਗੇ ਜਾਊਂਗਾ, ਮੈਂ ਕਿਤੇ ਵਿਹਲਾ ਬੈਠੂੰਗਾ। ਫਕੀਰ ਕਹਿੰਦਾ ਫੇਰ? ਗੱਲ ਤਾਂ ਇਹ ਆ ਨਾ ਵੀ ਫੇਰ ਤਾਂ ਫੇਰ ਹੀ ਰਹਿ ਗਈ ਨਾ, ਵੀ ਉਦੋਂ ਬਾਅਦ ਕੀ ਕਰੇਗਾ? ਉਹ ਕਹਿੰਦਾ ਉਦੋਂ ਬਾਅਦ ਨਾ ਜਦੋਂ ਮੈਂ ਸਾਰੀ ਦੁਨੀਆ ਇੱਕ ਚੱਪਾ ਵੀ ਮੈਂ ਕੱਢ ਲੈਣਾ, ਇੱਕ ਚੱਪਾ ਵੀ ਨਾ ਦੁਨੀਆ ਦੇ ਇੱਕ ਚੱਪਾ ਵੀ ਮੇਰਾ ਹੋਇਆ ਨਾ ਹੋਇਆ, ਸਾਰੀ ਦੁਨੀਆ ਜਦੋਂ ਮੇਰੀ ਹੋ ਗਈ, ਉਦੋਂ ਮੈਂ ਆਪਣੀ ਮਾਂ ਦੇ ਚਰਨਾਂ ਦੇ ਵਿੱਚ ਸਿਰ ਧਰ ਕੇ ਕਹੂੰਗਾ, ਮਾਂ ਹੁਣ ਮੈਂ ਸੌਣ ਲੱਗਿਆ, ਲੈ ਮੈਨੂੰ ਲੋਰੀ ਦੇ ਤੇ ਮੈਂ ਆਰਾਮ ਕਰਨਾ ਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਕਹਿੰਦਾ ਜਾ ਓਏ, ਤੂੰ ਇੰਨਾ ਖੂਨ ਖਰਾਬਾ ਕਰਕੇ ਉਹ ਯੂਨਾਨ ਤੋਂ ਚੱਲ ਕੇ ਆਇਆ ਵੀ ਮਾਂ ਦੇ ਚਰਨਾਂ 'ਚ ਸਿਰ ਧਰ ਕੇ ਕਹੂੰਗਾ, ਮਾਂ ਹੁਣ ਮੈਂ ਵਿਹਲਾ ਗਾ ਤੇ ਮੈਨੂੰ ਲੋਰੀ ਦੇ ਤੇ ਮੈਂ ਸੌਣਾ ਗਾ। ਫਕੀਰ ਇਹ ਕੰਮ ਹੁਣੇ ਕਰਦਾ ਪਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੂੰ ਇੰਨਾ ਕੁਛ ਕਰਕੇ ਕਰੇਗਾ। ਤੇ ਸਾਧ ਸੰਗਤ, ਹੁਣ ਉਹ ਤਾਂ ਗੱਲ ਸੀ ਮਾਤਾ ਗੁਰਦਈ ਨੇ ਆਪਣਾ ਜ਼ਿੰਦਗੀ ਜੀਵਨ ਸਫਲ ਕੀਤਾ। ਤੇ ਸਾਧ ਸੰਗਤ, ਪਰ ਹੁਣ ਤੂੰ ਆਪਣਾ ਸਮਾਂ ਦੇਖ, ਕਿਤੇ ਸਿਕੰਦਰ ਦੀ ਤਰ੍ਹਾਂ ਨਾ ਲੰਘ ਜਾਵੇ। ਮੇਰੀ ਮੇਰੀ ਕਰਦਾ। ਉਹ ਕਹਿੰਦਾ ਜਰ ਸਿਕੰਦਰ ਨੇ ਜਮਾ ਕਰ ਕਹਿ ਦਿਆ ਹੂੰ ਮੈਂ ਖੁਦਾ, ਵਕਤ ਪੜਨੇ ਪਰ ਕਦਾ ਕੇ ਹੋਣੇ ਲਗੇ ਸਭ ਜੁਦਾ, ਸਭ ਮੁਲਕ ਯੂਨਾਨ ਕੇ। ਹਿਕਮਤ ਗਰੋਂ ਸੇ ਜੂੰ ਕਹਾ ਹੈ ਕੋਈ ਮੇਰੇ ਮਰਨੇ ਸੇ ਬਚਾ, ਔਰ ਵਜ਼ੀਰੋਂ ਬੇਗਮੋਂ ਸੇ ਜੂੰ ਕਹਾ ਹੈ ਕੋਈ ਮੇਰੇ ਮਰਨੇ ਸੇ ਬਚਾਨੇ ਕੇ ਲਿਏ ਅਹਿਲੇ ਵਫਾ। ਜਿਸਕਾ ਲਖਤੇ ਜਿਗਰ ਥਾ ਉਸਕਾ ਜਿਗਰ ਫਟਨੇ ਲਗਾ, ਪੂਛਤੀ ਹਰ ਬਸਰ ਸੇ ਐ ਸਿਕੰਦਰ ਕੌਣ ਜਾ, ਐ ਸਿਕੰਦਰ ਐ ਸਿਕੰਦਰ ਮੋਹ ਮੁਹੱਬਤ ਮਤ ਬੁਲਾ, ਆ ਚੁੱਕੇ ਲਾਖੋਂ ਸਿਕੰਦਰ ਇਸ ਜਗ੍ਹਾ ਲਾਖੋਂ ਦਫਾ। ਜਦੋਂ ਬਾਦਸ਼ਾਹ ਸਿਕੰਦਰ ਨੇ ਨਾ ਪੌਰਸ ਨੂੰ ਹਰਾ ਦਾ, ਉਹਦੇ ਢਿੱਡ 'ਚ ਦਰਦ ਹੋਇਆ, ਜਿਵੇਂ ਵੀ ਹੋਇਆ ਉਹਦੀ ਮੌਤ ਨੇੜੇ ਆ ਗਈ। ਉਹ ਕਹਿੰਦਾ ਵੀ ਰੁਪਈਏ ਲੈ ਲਓ, ਸਭ ਕੁਝ ਲੈ ਲਓ, ਮੈਨੂੰ ਸਵਾਸ ਦੇ ਦਿਓ, ਮੈਂ ਆਪਣੀ ਮਾਂ ਦੇ ਚਰਨਾਂ 'ਚ ਮੱਥਾ ਤਾਂ ਟੇਕ ਲਾਂ, ਗੱਲ ਮੁੱਕਦੀ ਹੋਵੇ ਮੇਰੀ, ਕੁਛ ਲੈ ਲਓ, ਮੈਨੂੰ ਥੋੜ੍ਹਾ ਜਿਹਾ ਸਮਾਂ ਦੇ ਦਿਓ, ਮੈਂ ਮਰਨਾ ਨਹੀਂ ਚਾਹੁੰਦਾ, ਮੈਂ ਜਿਉਣਾ ਚਾਹੁੰਦਾ ਗਾ। ਪਰ ਉਹ ਅਮੀਰ, ਉਹ ਵਜ਼ੀਰ, ਉਹ ਦਵਾਈਦਾਰ ਕਹਿੰਦੇ ਜਿੱਦਣੇ ਸਾਨੂੰ ਲੋੜ ਪਈ ਨਾ, ਇਹਨਾਂ ਦਵਾਈਆਂ ਨੇ ਸਾਨੂੰ ਵੀ ਜਵਾਬ ਦੇ ਦੇਣਾ। ਔਖ ਦਾ ਆਏ ਰਾਸ ਵਿੱਚ ਆਪ ਖਲੋਆ। ਅਮੀਰ ਵਜ਼ੀਰ ਕਹਿੰਦੇ ਲੈ ਬਾਦਸ਼ਾਹ ਕਿਰਪਾਨ ਪਕੜ, ਤੂੰ ਸਾਡੇ ਗਲ ਤੇ ਮਾਰ, ਸਾਡਾ ਗਲ ਵੱਢ ਦੇ, ਸਾਡੀ ਮੌਤ ਅਸੀਂ ਮਰਾਂਗੇ, ਜਿਹੜੀ ਤੇਰੇ ਤੇ ਆਈ ਆ ਇਹ ਤੂੰ।